ਸਭ ਤੋਂ ਪਹਿਲਾਂ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਅੱਜ ਇੱਥੇ ਬੋਲਣ ਦਾ ਵਿਸ਼ਾ ਹੈ ਕਹਾਣੀ, ਜਿਸ ਦਾ ਨਾਮ ਹੈ ਯੋਧੇ ਕਦੇ ਮੁੱਕਦੇ ਨਹੀਂ। ਇੱਕ ਵਾਰ ਦੀ ਗੱਲ ਹੈ, ਇੱਕ ਸ਼ੋਭੋ ਨਾਮ ਦੇ ਪਿੰਡ ਵਿੱਚ ਇੱਕ ਨਿੱਕਾ ਜਿਹਾ ਪਰਿਵਾਰ ਰਹਿੰਦਾ ਸੀ, ਜਿਸ ਵਿੱਚ ਇੱਕ ਮਾਂ, ਇੱਕ ਪਿਓ ਤੇ ਇੱਕ ਪੁੱਤਰ ਰਹਿੰਦਾ ਸੀ, ਜਿਸ ਦਾ ਨਾਮ ਸੀ ਰਾਜਵੀਰ ਸਿੰਘ। ਉਹਨਾਂ ਦੇ ਗੁਆਂਢੀ, ਜੋ ਉਸਦੇ ਪਿਤਾ ਦੇ ਭਾਈ ਸੀ, ਉਸ ਨੂੰ ਕਹਿੰਦੇ ਕਿ ਪੁੱਤਰ, ਤੂੰ ਹੁਣ ਵਿਆਹ ਕਰਵਾ ਲੈ। ਪਰ ਰਾਜਵੀਰ ਕਹਿੰਦਾ, ਨਹੀਂ, ਮੈਂ ਹਾਲੇ ਹੋਰ ਪੜ੍ਹਨਾ ਹੈ। ਰਾਜਵੀਰ ਦੀ ਮਾਂ ਵੀ ਉਸਨੂੰ ਕਹਿੰਦੀ ਕਿ ਪੁੱਤਰ, ਮੈਂ ਆਪਣੇ ਆਖਰੀ ਸਾਹ ਤੋਂ ਪਹਿਲਾਂ ਤੇਰਾ ਵਿਆਹ ਦੇਖਣਾ ਹੈ। ਰਾਜਵੀਰ ਨੂੰ ਬੁਰਾ ਲੱਗਦਾ ਅਤੇ ਉਹ ਦੂਰ ਚਲਾ ਜਾਂਦਾ। 2 ਸਾਲਾਂ ਬਾਅਦ ਰਾਜਵੀਰ ਦਾ ਵਿਆਹ ਕਰਨ ਦਾ ਮਨ ਬਣ ਗਿਆ। ਉਸਨੇ ਇਹ ਗੱਲ ਆਪਣੀ ਮਾਂ ਨੂੰ ਜਾ ਕੇ ਦੱਸੀ। ਉਸਦੀ ਮਾਂ ਅਤੇ ਪਿਓ ਨੇ ਕੁਝ ਸਮੇਂ ਬਾਅਦ ਉਸਦਾ ਰਿਸ਼ਤਾ ਲੱਭਿਆ। ਜਲੰਧਰ ਦੇ ਨਾਲ ਲੱਗਦੇ ਪਿੰਡ ਰਹੀਮਪੁਰ ਵਿੱਚ ਉਸਦਾ ਵਿਆਹ ਕਰਵਾ ਦਿੱਤਾ। ਇੱਕ ਦਿਨ ਰਾਜਵੀਰ ਦੇ ਪਿਤਾ ਜੀ ਨੂੰ ਬਹੁਤ ਤੇਜ਼ ਬੁਖਾਰ ਹੋ ਗਿਆ ਸੀ। ਰਾਜਵੀਰ ਨੇ ਕਿਹਾ ਕਿ ਆਪਾਂ ਇਸ ਨੂੰ ਡਾਕਟਰ ਕੋਲ ਲਿਜਾ ਕੇ ਦਵਾਈ ਦਵਾ ਦਿੰਦੇ ਹਾਂ, ਪਰ ਰਾਜਵੀਰ ਦੀ ਮਾਂ ਨੇ ਕਿਹਾ, ਨਹੀਂ, ਮੈਂ ਇਸ ਨੂੰ ਆਪਣੇ ਪੂਜਾ ਪਾਠ ਨਾਲ ਹੀ ਠੀਕ ਕਰ ਦੇਵਾਂਗੀ। ਇਹ ਲਗਾਤਾਰ ਕੁਝ ਮਹੀਨੇ ਚੱਲਦਾ ਰਿਹਾ। ਇੱਕ ਦਿਨ ਰਾਜਵੀਰ ਦੇ ਪਿਤਾ ਜੀ ਦੀ ਮੌਤ ਹੋ ਗਈ। ਰਾਜਵੀਰ ਆਪਣੀ ਮਾਂ ਜੀ ਨਾਲ ਲੜਨ ਲੱਗਿਆ ਅਤੇ ਕਹਿਣ ਲੱਗਾ ਕਿ ਇਹ ਸਭ ਕੁਝ ਤੁਹਾਡੇ ਕਾਰਨ ਹੀ ਹੋਇਆ ਹੈ। 2 ਮਹੀਨੇ ਬਾਅਦ ਰਾਜਵੀਰ ਦੀ ਮਾਂ ਦੀ ਵੀ ਮੌਤ ਹੋ ਗਈ, ਕਿਉਂਕਿ ਉਹ ਸਮਝਦੀ ਸੀ ਕਿ ਇਹ ਸਭ ਕੁਝ ਮੇਰੇ ਕਾਰਨ ਹੋਇਆ ਹੈ। ਇਸ ਗਮ ਕਰਕੇ ਉਸਦੀ ਮੌਤ ਹੋ ਗਈ। ਹੁਣ ਕੇਵਲ ਰਾਜਵੀਰ ਅਤੇ ਉਸਦੀ ਪਤਨੀ ਹੀ ਰਹਿ ਚੁੱਕੇ ਸੀ। ਕੁਝ ਸਮੇਂ ਬਾਅਦ ਉਹਨਾਂ ਦੇ ਘਰ ਇੱਕ ਨਵੇਂ ਮੈਂਬਰ ਦੇ ਆਉਣ ਦੀ ਖੁਸ਼ਖਬਰੀ ਹੋਈ। ਕੁਝ ਸਾਲਾਂ ਬਾਅਦ ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਉਹਨਾਂ ਨੇ ਜਗਜੀਤ ਸਿੰਘ ਰੱਖ ਦਿੱਤਾ। ਇੱਕ ਦਿਨ ਜਗਜੀਤ ਸਿੰਘ ਨੂੰ ਬਹੁਤ ਤੇਜ਼ ਬੁਖਾਰ ਹੋ ਗਿਆ। ਜਗਜੀਤ ਸਿੰਘ ਦੀ ਮਾਂ ਨੇ ਫੋਨ ਕਰਕੇ ਰਾਜਵੀਰ ਨੂੰ ਕਿਹਾ ਕਿ ਤੁਸੀਂ ਜਲਦੀ-ਜਲਦੀ ਘਰ ਵਾਪਸ ਆ ਜਾਓ। ਰਾਜਵੀਰ ਜਦੋਂ ਜਲਦੀ-ਜਲਦੀ ਘਰ ਵਾਪਸ ਆ ਰਿਹਾ ਸੀ, ਉਸ ਦੀ ਗੱਡੀ ਦਾ ਟਾਕਰਾ ਦੂਸਰੀ ਗੱਡੀ ਨਾਲ ਹੋ ਗਿਆ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਹੁਣ ਕੇਵਲ ਜਗਜੀਤ ਅਤੇ ਉਸ ਦੀ ਮਾਂ ਹੀ ਰਹਿ ਚੁੱਕੇ ਸੀ। ਉਸ ਦੀ ਮਾਂ ਲੋਕਾਂ ਦੇ ਘਰ ਜਾਂਦੀ ਅਤੇ ਕੰਮ-ਕਾਜ ਕਰਦੀ। 5 ਸਾਲਾਂ ਬਾਅਦ ਜਦੋਂ ਰਾਜਵੀਰ 5 ਸਾਲ ਦਾ ਹੋਇਆ ਤਾਂ ਉਸ ਦੀ ਮਾਂ ਦੀ ਵੀ ਕੁਦਰਤੀ ਮੌਤ ਹੋ ਗਈ। ਹੁਣ ਜਗਜੀਤ ਇਕੱਲਾ ਰਹਿ ਗਿਆ ਸੀ। ਉਸਦੇ ਇਸ ਦੁੱਖ ਨੂੰ ਦੇਖਦੇ ਹੋਏ ਉਸਦੇ ਤਾਇਆ ਜੀ ਨੇ ਉਸਨੂੰ ਆਪਣੇ ਘਰ ਰੱਖਣ ਦਾ ਫੈਸਲਾ ਲੈ ਲਿਆ, ਪਰ ਉਸਦੀ ਤਾਈ ਉਸਨੂੰ ਰੱਖਣਾ ਨਹੀਂ ਸੀ ਚਾਹੁੰਦੀ। ਉਹ ਉਸ ਵੱਲ ਅੱਖਾਂ ਕੱਢਦੀ ਤੇ ਡਰਾਉਂਦੀ। ਇਸ ਕਰਕੇ ਉਹਨਾਂ ਦੇ ਘਰ ਲੜਾਈ ਹੋ ਗਈ। ਲੋਕ ਉਸਨੂੰ ਕਹਿੰਦੇ, ਜਿੱਥੇ ਵੀ ਜਾਂਦਾ ਹੈ, ਜਾਂ ਤਾਂ ਬੰਦੇ ਮਾਰ ਦਿੰਦਾ ਹੈ ਜਾਂ ਲੜਾਈ ਕਰਵਾ ਦਿੰਦਾ ਹੈ।
ਜਗਜੀਤ ਨੂੰ ਬਹੁਤ ਬੁਰਾ ਲੱਗਦਾ ਅਤੇ ਉਹ ਇੱਕ ਛੱਪੜ ਕੋਲ ਰਹਿਣ ਲੱਗ ਪਿਆ, ਕਿਉਂਕਿ ਉਸ ਨੂੰ ਉਸਦੇ ਤਾਇਆ ਤਾਈ ਨੇ ਘਰੋਂ ਬਾਹਰ ਕੱਢ ਦਿੱਤਾ ਸੀ। ਇੱਕ ਦਿਨ ਉਸਦੀ ਨਾਨੀ ਪਿੰਡ ਵਿੱਚ ਆਈ ਅਤੇ ਪੁੱਛਣ ਲੱਗੀ ਕਿ ਜਗਜੀਤ ਕਿੱਥੇ ਹੈ? ਤਾਂ ਉਸਨੂੰ ਪੁੱਛਣ ਤੇ ਪਤਾ ਚੱਲਿਆ ਕਿ ਜਗਜੀਤ ਛੱਪੜ ਕੋਲ ਰਹਿੰਦਾ ਹੈ। ਜਦੋਂ ਉੱਥੇ ਗਈ, ਜੋ ਉਸਨੇ ਦੇਖਿਆ, ਉਸ ਨੂੰ ਦੇਖ ਕੇ ਉਹ ਉੱਚੀ ਉੱਚੀ ਰੋਣ ਲੱਗ ਪਈ, ਕਿਉਂਕਿ ਜਗਜੀਤ ਦੇ ਪਾਟੇ ਜਿਹੇ ਕੱਪੜੇ ਅਤੇ ਉਹ ਦੁਬਲਾ ਪਤਲਾ ਹੋਇਆ ਪਿਆ ਸੀ, ਕਿਉਂਕਿ ਉਸਨੇ ਕੁਝ ਨਹੀਂ ਸੀ ਖਾਧਾ। ਹੁਣ ਨਾਨੀ ਨੇ ਫੈਸਲਾ ਲੈ ਲਿਆ ਕਿ ਉਸ ਨੂੰ ਆਪਣੇ ਨਾਲ ਆਪਣੇ ਪਿੰਡ ਰਹੀਮਪੁਰ ਲੈ ਜਾਵੇਗੀ। ਨਾਨੀ ਨੇ ਉਸ ਨੂੰ ਆਪਣੇ ਨਾਲ ਲਿਜਾ ਕੇ ਪੜ੍ਹਾ ਲਿਖਾ ਦਿੱਤਾ। ਹੁਣ ਜਗਜੀਤ ਪੜ੍ਹ ਲਿਖ ਕੇ ਇੱਕ ਮੁਲਾਜ਼ਮ ਲੱਗ ਗਿਆ ਸੀ, ਪਰ ਉਸਦੇ ਨਾਲ ਦੇ ਮੁਲਾਜ਼ਮ ਉਸ ਤੋਂ ਬਹੁਤ ਨਫ਼ਰਤ ਕਰਦੇ, ਕਿਉਂਕਿ ਜਗਜੀਤ ਜਿੱਥੇ ਵੀ ਜਾਂਦਾ ਉਸਦੀਆਂ ਤਾਰੀਫਾਂ ਹੁੰਦੀਆਂ। ਇੱਕ ਦਿਨ ਉਹਨਾਂ ਦੇ ਅਫਸਰ ਨੇ ਉਹਨਾਂ ਨੂੰ ਕੁਝ ਕੰਮ ਕਰਨ ਲਈ ਦਿੱਤਾ। ਉਹ ਮੁਲਾਜ਼ਮ ਉਹ ਕੰਮ ਨੂੰ ਚੰਗੀ ਤਰ੍ਹਾਂ ਅਤੇ ਸਮੇਂ ਸਿਰ ਨਾ ਕਰ ਸਕੇ, ਪਰ ਜਗਜੀਤ ਨੇ ਉਹ ਕੰਮ ਸਹੀ ਸਮਝਦਾਰੀ ਤੇ ਸਮੇਂ ਸਿਰ ਨਾਲ ਕੀਤਾ। ਇਸ ਕਰਕੇ ਉਸ ਅਫਸਰ ਨੇ ਜਗਜੀਤ ਦੀ ਸਿਫਤ ਕੀਤੀ ਅਤੇ ਉਹਨਾਂ ਮੁਲਾਜ਼ਮਾਂ ਨੂੰ ਕਿਹਾ ਕਿ ਜੋ ਕੰਮ ਜਗਜੀਤ ਸਮੇਂ ਸਿਰ ਕਰ ਸਕਦਾ ਹੈ, ਉਹ ਤੁਸੀਂ ਕਿਉਂ ਨਹੀਂ ਕਰ ਸਕੇ? ਜਦੋਂ ਅਫਸਰ ਨੇ ਉਹਨਾਂ ਦੀ ਬੇਇੱਜ਼ਤੀ ਕੀਤੀ ਤਾਂ ਉਹਨਾਂ ਨੇ ਆਪਣੀ ਬੇਇੱਜ਼ਤੀ ਮਹਿਸੂਸ ਕਰਕੇ ਉਸ ਨੂੰ ਜਗਜੀਤ ਨੂੰ ਸਬਕ ਸਿਖਾਉਣਾ ਚਾਹਿਆ ਅਤੇ ਉਹਨਾਂ ਦੀ ਈਰਖਾ ਵੱਧ ਗਈ ਤੇ ਉਸ ਨੂੰ ਸਬਕ ਸਿਖਾਉਣਾ ਚਾਹਿਆ। ਉਹਨਾਂ ਨੇ ਜਗਜੀਤ ਨੂੰ ਟੂਰ ਤੇ ਲਿਜਾਣ ਦਾ ਫੈਸਲਾ ਕਰ ਲਿਆ ਅਤੇ ਉਹ ਉਸ ਨੂੰ ਧੋਖੇ ਨਾਲ ਆਪਣੇ ਨਾਲ ਟੂਰ ਤੇ ਲੈ ਗਏ। ਜਗਜੀਤ ਨੇ ਵੀ ਬਿਨਾਂ ਸੋਚੇ ਸਮਝੇ ਉਹਨਾਂ ਨੂੰ ਹਾਂ ਕਰ ਦਿੱਤੀ ਅਤੇ ਉਹਨਾਂ ਨੇ ਉਸ ਨੂੰ ਜੰਗਲ ਵਿੱਚ ਲਿਜਾ ਕੇ ਧਮਕਾਇਆ ਅਤੇ ਮਾਰਪੀਟ ਕਰ ਦਿੱਤੀ। ਉਹਨਾਂ ਦਾ ਨਸ਼ਾ ਕੀਤਾ ਹੋਇਆ ਸੀ, ਇਸ ਕਰਕੇ ਉਹਨਾਂ ਤੋਂ ਮਾਰਪੀਟ ਜ਼ਿਆਦਾ ਹੋ ਗਈ ਅਤੇ ਜਿਸ ਕਰਕੇ ਜਗਜੀਤ ਬੇਹੋਸ਼ ਹੋ ਗਿਆ। ਉਹਨਾਂ ਨੂੰ ਲੱਗਿਆ ਕਿ ਸਾਡੀ ਕੁੱਟਮਾਰ ਨਾਲ ਉਸ ਦੀ ਮੌਤ ਹੋ ਗਈ ਅਤੇ ਉਹ ਘਬਰਾ ਗਏ ਤੇ ਉੱਥੋਂ ਭੱਜ ਕੇ ਚਲੇ ਗਏ। ਫਿਰ ਉਹਨਾਂ ਨੂੰ ਲੱਗਿਆ ਕਿ ਸਾਡੀ ਕੁੱਟਮਾਰ ਨਾਲ ਉਹ ਮਰ ਗਿਆ ਹੈ, ਇਸ ਕਰਕੇ ਉਹ ਘਬਰਾ ਗਏ ਅਤੇ ਉੱਥੋਂ ਭੱਜ ਕੇ ਚਲੇ ਗਏ। ਕੁਝ ਸਮੇਂ ਬਾਅਦ ਜਗਜੀਤ ਦਾ ਕੁਝ ਪਤਾ ਨਾ ਚੱਲਿਆ ਅਤੇ ਉਸ ਨੂੰ ਮਰਿਆ ਹੋਇਆ ਸਮਝਿਆ ਗਿਆ। ਸਾਰਾ ਸ਼ੱਕ ਉਹਨਾਂ ਮੁਲਾਜ਼ਮਾਂ ਉੱਤੇ ਕੀਤਾ ਗਿਆ, ਕਿਉਂਕਿ ਉਹ ਉਹਨਾਂ ਦੇ ਨਾਲ ਟੂਰ ਤੇ ਗਏ ਸੀ। ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਗਈ ਅਤੇ ਉਹਨਾਂ ਨੂੰ ਨੌਕਰੀ ਵਿੱਚੋਂ ਵੀ ਕੱਢ ਦਿੱਤਾ ਗਿਆ। ਹੁਣ ਉਹਨਾਂ ਨੇ ਆਪਣੇ ਪਰਿਵਾਰ ਨੂੰ ਚਲਾਉਣ ਲਈ ਲੋਕਾਂ ਨੂੰ ਲੁੱਟਮਾਰ ਕਰਨ ਦਾ ਫੈਸਲਾ ਲੈ ਲਿਆ ਅਤੇ ਉਹ ਨਸ਼ੇ ਦੇ ਦਰਿਆ ਵਿੱਚ ਰੁੜ੍ਹਦੇ ਚਲੇ ਗਏ। ਉਹਨਾਂ ਦੀ ਲੁੱਟਮਾਰ ਅਤੇ ਨਸ਼ੇ ਦੀ ਆਦਤ ਦਿਨ ਬ ਦਿਨ ਵੱਧਦੀ ਗਈ।
ਇੱਕ ਦਿਨ ਇੱਕ ਬਜ਼ੁਰਗ ਆਪਣੀ ਧੀ ਦੇ ਵਿਆਹ ਲਈ ਬੈਂਕ 'ਚੋਂ ਪੈਸੇ ਕਢਵਾ ਕੇ ਘਰ ਵਾਪਸ ਆ ਰਿਹਾ ਸੀ ਕਿ ਉਧਰੋਂ ਨਸ਼ੇੜੀਆਂ ਨੇ ਉਸ ਨੂੰ ਲੁੱਟਣ ਦਾ ਫੈਸਲਾ ਲੈ ਲਿਆ। ਜਦੋਂ ਉਸ ਨੂੰ ਲੁੱਟਣ ਲੱਗੇ ਤਾਂ ਉਧਰ ਦੇ ਜਗਜੀਤ ਨੇ ਆ ਕੇ ਕਿਹਾ, "ਓਏ, ਕਿਉਂ ਬਜ਼ੁਰਗ ਨੂੰ ਤੰਗ ਕੀਤਾ?" ਉਹਨਾਂ ਨੇ ਜਦ ਪਿੱਛੇ ਮੁੜ ਕੇ ਦੇਖਿਆ, ਉਹ ਦੇਖ ਕੇ ਹੈਰਾਨ ਹੋ ਗਏ ਕਿ ਜਗਜੀਤ ਵਾਪਸ ਕਿਵੇਂ ਆਇਆ ਅਤੇ ਉਸਨੇ ਜਗਜੀਤ ਨੂੰ ਕਿਹਾ, "ਓਏ, ਤੂੰ ਮੁੱਕਿਆ ਨਹੀਂ?" ਜਗਜੀਤ ਨੇ ਰੋਹਬ ਨਾਲ ਕਿਹਾ, "ਯੋਧੇ ਕਦੇ ਮੁੱਕਦੇ ਨਹੀਂ।" ਫਿਰ ਉਹਨਾਂ ਨਸ਼ੇੜੀਆਂ ਨੇ ਕਿਹਾ ਕਿ ਓਏ, ਤੂੰ ਵਾਪਸ ਕਿਵੇਂ ਆਇਆ? ਤੂੰ ਮਰਿਆ ਨਹੀਂ? ਜਗਜੀਤ ਨੇ ਕਿਹਾ, ਉੱਥੇ ਟੂਰ ਤੇ ਆਏ ਲੋਕਾਂ ਨੇ ਮੇਰੀ ਜਾਨ ਬਚਾਈ। ਇਹ ਕਹਿ ਕੇ ਜਗਜੀਤ ਉਹਨਾਂ ਨਸ਼ੇੜੀਆਂ ਦੀ ਮਾਰਪੀਟ ਕਰਨ ਲੱਗਿਆ। ਆਲੇ ਦੁਆਲੇ ਦੇ ਲੋਕਾਂ ਨੇ ਪੁਲਿਸ ਨੂੰ ਫੋਨ ਕਰ ਦਿੱਤਾ। ਪੁਲਿਸ ਉਹਨਾਂ ਨਸ਼ੇੜੀਆਂ ਨੂੰ ਫੜ ਕੇ ਲੈ ਗਈ ਅਤੇ ਜਗਜੀਤ ਦੀ ਇਸ ਬਹਾਦਰੀ ਤੇ ਉਹਨਾਂ ਸਰਕਾਰ ਵੱਲੋਂ ਉਸ ਨੂੰ ਸਨਮਾਨ ਕੀਤਾ ਗਿਆ। ਧੰਨਵਾਦ।